ਵੀਰੋ, ਸਰਦੂਲਗੜ੍ਹ ਦੇ ਲਾਗੇ ਕਰਕੇ ਭੂੰਦੜ ਪਿੰਡ ਤੋਂ ਪੁੱਜਿਆ ਆ ਸਾਹਮਣੇ।
ਆਓ ਸਾਹਮਣੇ ਮੇਰੇ ਵੀਰੋ, ਇਹ ਕਹਿੰਦੇ ਭੂੰਦੜ ਦੀ ਧਰਤੀ ਦਾ ਮੇਰੇ ਵੀਰੋ ਪੁੱਜਿਆ ਕਹਿੰਦੇ ਖੇਡ ਮੈਦਾਨ ਦੇ ਵਿੱਚ, ਜਿਹੜੇ ਪਿੰਡ ਦਾ ਕਹਿੰਦੇ ਕੀਪਾ ਬੜਾ ਮਸ਼ਹੂਰ ਆ ਕਬੱਡੀ ਜਗਤ ਦੇ ਵਿੱਚ।
ਉਹ ਕਹਿੰਦੇ ਭੂੰਦੜ ਵਾਲੇ ਕੀਪੇ ਦੀ ਗੱਲ ਤੇ ਭੂੰਦੜ ਵਾਲੇ ਸੋਨਾਲੀਕਾ ਦੀ ਗੱਲ ਹੈ। ਖੇਡ ਦੇ ਮੈਦਾਨ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਕਹਿੰਦੇ ਸਰਦੂਲਗੜ੍ਹ ਦੇ ਏਰੀਏ ਦਾ ਭੂੰਦੜ ਪਿੰਡ ਪ੍ਰਸਿੱਧ, ਜਿੱਥੇ ਦਾ ਸੋਨਾਲੀਕਾ ਚੱਲ ਰਿਹਾ। ਅਸਮਾਨ ਦੇ ਵਿੱਚ ਪੰਛੀਆਂ ਦੀ ਉਡਾਰੀ ਭਰੀ ਹੋਈ ਆ, ਐਨ ਢਲਦੀ ਹੋਈ ਸ਼ਾਮ ਐਨ ਟਿੱਕੀ ਹੋਈ ਆ Dharti Dhakk ਟਰੈਕਟਰ ਗੱਲਾਂ ਕਰਵਾ ਰਿਹਾ ਮੇਰੇ ਵੀਰੋ, Dharti Dhakk ਟਰੈਕਟਰ।
ਆਓ Dharti Dhakk ਆਉਂਦਾ ਮੇਰੇ ਵੀਰੋ, ਧੱਕਦਾ ਹੀ ਆਉਂਦਾ। ਆਓ ਧਰਤੀ ਨੂੰ ਕਹਿੰਦੇ ਧੱਕਦਾ ਹੀ ਆਉਂਦਾ ਮੇਰੇ ਵੀਰੋ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਆ। ਆਓ ਬੱਲੇ ਬੱਲੇ,
ਓਏ ਸਾਵਾ ਸਾਵਾ,
ਓ ਬੱਲੇ ਬੱਲੇ,
ਸਾਹਮਣੇ ਕੌਣ ਆਉਂਦਾ ਓਏ ਜੱਗਿਆ?
ਆਓ ਸਾਹਮਣੇ Dharti Dhakk ਆਉਂਦਾ ਮੇਰੇ ਵੀਰੋ,
Dharti Dhakk ਆਉਂਦਾ। ਪਰ ਦੂਜੇ ਪਾਸੇ ਦੇਖੀਏ ਨਵੀਂ ਹੈਰੀ ਨੂੰ ਅੰਦਰ ਭੇਜ ਦੇ। ਆਏ ਹਾਏ ਓਏ, ਇੱਥੇ ਇੱਥੇ ਕੰਮ ਕਿਹੜਾ ਹੁੰਦਾ।
ਆਏ ਹਾਏ ਹਾਏ ਹਾਏ, ਬੱਲੇ ਬੱਲੇ,
ਹੱਸ ਕੇ ਹੱਸ ਕੇ ਓਏ ਹੱਸ ਕੇ ਹੱਸ ਕੇ ਮਾਰ ਕੇ ਲੰਘ ਗਿਆ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ,
ਕਿਆ ਵਾਲੀ ਗੱਲ ਹੈ। ਅਗਲਾ ਟਰੈਕਟਰ ਆ ਜਿਹੜਾ ਉਹ ਦਿਖਾਇਓ ਜੀ ਕਿਹੜਾ ਅਗਲਾ ਟਰੈਕਟਰ ਕਿਹੜਾ ਆਉਣਾ ਇਸ ਤੋਂ ਬਾਅਦ। ਗੇਮ ਚੇਂਜਰ ਵਜੇ ਥੱਪੜੇ ਭਾਈ ਕੇ ਵਾਲਿਆਂ ਦਾ ਗੇਮ ਚੇਂਜਰ। ਹੈਰੀ ਨੂੰ ਭਾਈ ਰਾਹ ਦੇ ਦਿਆ ਕਰੋ, ਕਿਉਂਕਿ ਕੱਲੀ ਪਾਉਣੀ ਹੁੰਦੀ ਆ। ਹੈਵੀ ਤੇ ਸਖਤ ਡਿਊਟੀ ਆ ਹੈਰੀ ਦੀ, ਹੈਰੀ ਦੀ ਹੈਵੀ ਤੇ ਸਖਤ ਡਿਊਟੀ ਆ। ਉਧਰ ਹਫਸਾਬਾਦੀਆ ਨਵੀਂ ਖੜਾ ਬਲਜੀਤ ਮਾਲਵੇ ਦਾ ਪੇਂਡੂ ਆ। ਉਧਰ ਅਮਨ ਕਹਿੰਦੇ ਅਮਨ ਪੁੱਜ ਗਿਆ ਮੇਰੇ ਵੀਰੋ ਕਹਿ ਕੇ ਆਓ ਬੱਲੇ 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 ਬੱਲੇ,
ਆਓ ਬੱਲੇ ਬੱਲੇ, ਆਓ ਵੇਖੋ।